ਤਿੰਨ ਪਾਉਣੇ ਆਪਾਂ, ਤਿੰਨ। ਕਿਹੜੀ ਸੁੱਖ ਸੁੱਖ ਕੇ ਆਈ ਜਿਹੜੀ ਤੈਨੂੰ ਸੌਖੀ ਜੌਬ ਮਿਲ ਗਈ ਪਾਣੀ ਵਾਲੀ?
ਜ਼ਿੰਦਗੀ 'ਚ ਪਹਿਲੀ ਵਾਰੀ ਮਿਲੀ।
ਹੁਣ ਕੀ ਰਹਿ ਗਿਆ ਸੀ? ਉਹ ਖਾਣ ਪੀਣ ਵੇਲੇ ਜਵਾਕ ਘਰੇ ਤੋਰਤਾ। ਇਧਰੋਂ ਸਮੀੜਾ ਦਾਨ ਰੱਖਿਆ ਹੈਗਾ। ਮਾਂ ਇਹ ਤਾਂ ਭਾਂਡਾ ਜਾ। ਚਾਹ ਪਾਣੀ ਤਿਆਰ ਆ ਭਾਈ? ਆ ਜੀਏ। ਚਲੋ ਬਈ ਹਮਲਾ। ਆ ਜਾ, ਆ ਜਾ ਕਾਲੇ, ਲੰਘਿਆ, ਲੰਘਿਆ।
ਫੋਟੋ ਖਿੱਚ।
ਫੋਟੋ ਹੀ ਲਾਓ ਨਾ, ਤੇਰੀ ਫੋਟੋ ਲਾਉਣਾ, ਪਰਨਾ ਪੁਰਨਾ ਤਾਂ ਬੰਨ੍ਹ ਲਾ।
ਤੈਨੂੰ ਪੈ ਗਿਆ ਵਹਿਮ। ਪੈ ਗਿਆ, ਉੱਥੇ ਫਿਰਦਾ ਸੀ, ਦੁੱਧ ਫੜਾਉਣ ਗਿਆ ਸੀ।
ਸਕਰੀਨ ਤੇ ਸਾਹਮਣੇ ਦਿਖਦੀ ਹੋਈ ਉਹ ਲਾਈਨ ਜੀ, ਜਿਹਨੂੰ ਆਪਾਂ ਜਹਾਜ਼ ਦੀ ਲੀਹ ਕਹਿ ਦਿੰਦੇ ਆ, ਤੇ ਇਹ ਕਿਉਂ ਬਣਦੀ ਆ? ਜਦੋਂ ਵੀ ਹਵਾ ਮਤਲਬ ਉੱਚੀ 25,000 ਫੁੱਟ ਤੋਂ ਉੱਚਾ ਉੱਡਦਾ ਜਹਾਜ਼ ਇਹ, ਤੇ ਇਹਦੇ ਜਿਹੜੀਆਂ ਮਤਲਬ ਗੈਸਾਂ ਛੱਡਦਾ ਗਾ ਇੰਜਣ ਇਹਦਾ, ਤੇ ਉਹ ਜੰਮ ਜਾਂਦੀਆਂ। ਹਵਾ ਪਤਲੀ ਤੇ ਥਿੰਨ ਹੁੰਦੀ ਆ ਉੱਤੇ, ਠੰਡੀ ਹੁੰਦੀ ਹੈਗੀ, ਤੇ ਉਹ ਜੰਮਣ ਕਾਰਨ ਉਹ ਕੁਛ ਆਪਾਂ ਨੂੰ ਕੁਛ ਟਾਈਮ ਉਹ ਐਵੇਂ ਦੀ ਦਿਖਦੀ ਆ ਉਹ ਲੀਹ ਜੀ, ਤੇ ਜਿਹਨੂੰ ਆਪਾਂ ਹਵਾਈ ਜਹਾਜ਼ ਦੀ ਲੀਹ ਕਹਿ ਦਿੰਦੇ ਹੈਗੇ। ਤੇ ਇਹ ਜੀ ਮੋਟੀ ਮੋਟੀ ਗੱਲ ਜੇ ਦੇਸੀ ਜਿਹੇ ਤਰੀਕੇ ਨਾਲ ਤੁਹਾਨੂੰ ਇਹ ਦੱਸੀ ਹੈਗੀ, ਤੇ ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਚੜ੍ਹਦੀ ਸਵੇਰ ਦੇ ਨਾਲ। 25 ਮਾਘ, 7 ਫਰਵਰੀ, ਵਰ੍ਹਾ 2025, ਸ਼ੁੱਕਰਵਾਰ ਦਾ ਦਿਨ, 7 ਵੱਜ ਕੇ 5 ਕੁ ਮਿੰਟਾਂ ਦਾ ਸਮਾਂ ਹੋਇਆ। ਤੇ ਅੱਜ ਨਵੀ ਆ ਗੁਆਂਢੀ ਮਿੱਤਰ ਜਿਹੜਾ, ਉਹਨਾਂ ਦੇ ਛੱਤ ਤੇ ਜਾਣਾ ਤੇ ਛੱਤ ਵਾਲਾ ਮਾਹੌਲ ਚਾਲ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਮਾਹੌਲ ਚਾਲ ਜਿਹੜਾ ਆਪਾਂ ਦੇਖਣਾ, ਖੇਤਾਂ ਵਾਲਾ ਦੇਖਾਂਗੇ ਤੇ ਹਰਾ ਚਾਰਾ ਵੱਢ ਕੇ ਲਿਆਉਣਾ। ਕੱਲ੍ਹ ਹਰਾ ਲੈਣ ਜਾਂਦੇ ਸੀਗੇ ਕਿ ਇਹਦਾ ਫੋਨ ਆ ਗਿਆ ਮਿੱਤਰ ਦਾ, ਤੇ ਆਪ ਵੀ ਆ ਗਿਆ ਸੀਗਾ ਫਿਰ, ਕੀ ਕਹਿੰਦਾ ਸਖਤ ਜ਼ਰੂਰਤ ਆ। ਤੇ ਅੱਜ ਫਿਰ ਚੱਲਦੇ ਹਾਂ ਛੱਤ ਤੇ, ਜਦੋਂ ਨੂੰ ਪ੍ਰੋਗਰਾਮ ਸ਼ੁਰੂ ਹੁੰਦਾ ਤੇ ਉਦੋਂ ਪਹਿਲਾਂ ਖੇਤ ਜਾਂਦੇ ਹਾਂ ਹਰਾ ਲੈਣ ਤੇ ਗੱਗੂ ਨੌਜਵਾਨ ਨੂੰ ਮਾਰਦੇ ਹਾਂ ਆਵਾਜ਼, ਠੰਡੇ ਠੰਡੇ ਵੱਢ ਲਈਏ। ਤੇ ਧੁੰਦ ਅੱਜ ਹੈ ਨਹੀਂ, ਅੱਜ ਦਿਨ ਸੋਹਣਾ ਸਾਫ਼ ਨਿੱਤਰਿਆ ਹੋਇਆ ਲੱਗਿਆ। ਤੇ ਸਾਹਮਣੇ ਗੁਰਦੁਆਰਾ ਸਾਹਿਬ ਆ, ਬਾਬਾ ਜੀ ਦੇ ਮਿੱਠੇ ਬੋਲ ਪੈਂਦੇ ਹੋਏ ਕੰਨਾਂ 'ਚ, ਤੇ ਇੱਕ ਗੁਰਦੁਆਰਾ ਸਾਹਿਬ ਇੱਧਰ ਨਜ਼ਰ ਆਉਂਦੇ ਨੇ ਆ ਇੱਥੇ ਉਂਗਲ ਕੋਲੇ। ਵਾਹਿਗੁਰੂ ਜੀ। ਤੇ ਖੈਰ ਦੇਖਦੇ ਹਾਂ ਪੂਰੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ ਨਾਲ ਨਾਲ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਲਾਸਟ ਤੱਕ ਜਰੂਰ ਦੇਖਿਓ। ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਕਰਦੇ ਰਹਿੰਦੇ ਹਾਂ ਸਾਂਝੀ ਸਾਰੀ ਗੱਲ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਕਰ ਲਿਓ, ਨਵੇਂ ਆਏ ਤਾਂ ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਜਰੂਰ ਕਰ ਲਿਓ। ਕਈ ਵੀਰ ਦੇਖ ਕੇ ਮੁੜ ਜਾਂਦੇ, subscribe ਨਹੀਂ ਕਰਦੇ। ਵੀਰ ਬਣ ਕੇ subscribe ਕਰ ਲਓ ਯਾਰ, ਤੁਹਾਡਾ ਕੀ ਜ਼ੋਰ ਲੱਗਦਾ। ਸਾਫ਼ ਸੁਥਰੀ ਗੱਲਬਾਤ ਜੀ ਤੁਹਾਨੂੰ ਵਿਖਾਉਂਦੇ ਰਵਾਂਗੇ। ਤੇ ਟੂਰਨਾਮੈਂਟ ਸ਼ੁਰੂ ਹੈ ਅੱਜ ਆਪਣੇ ਪਿੰਡ।
ਬਿਲਾਵਲ ਮਹੱਲਾ ਪੰਜਵਾਂ। ਤਾਤੀ ਪਉ ਨ ਲੱਗਈ, ਪਾਰ ਬ੍ਰਹਮ ਸਰਣਾਈ, ਚਉਗਰਦਾ ਮਾਰੇ ਰਾਮ ਕਰ ਦੁਖ ਲੱਗੇ ਨਾ ਪਾਈ ਮਹਾਰਾਜ। ਰੋਗਾਂ ਕਲੇਸ਼ਾਂ ਦੁੱਖਾਂ ਵਿਘਨਾਂ ਦਾ ਹੀ ਝਗੜੇ ਦੇ ਨਾਸ ਕਰਨੇ, ਧਨ ਪਾਣੀ ਦੇ ਪ੍ਰਗਾਸ ਕਰਨੇ, ਬੱਚੇ ਬੱਚੇ ਲੰਮੀਆਂ ਉਮਰਾਂ ਬਖਸ਼ਣੀਆਂ।
ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਮਾਸੀ। ਤਕੜੇ। ਗੱਗੂ ਉੱਠ ਖੜਿਆ ਨੌਜਵਾਨ। ਉਹ ਨਾ ਫਿਰ ਇਹਨਾਂ ਦੇ ਛੱਤ ਤੇ ਜਾਣਾ ਰਵੀ ਕੇ ਇੱਧਰ ਵੀ ਆਇਆ ਸੀ ਕੱਲ੍ਹ। ਹਾਂ ਬਾ ਮੈਂ ਇਹਨੂੰ ਕਹੀਂ ਕਹਿਣਾ ਰੋਟੀ ਤੋਂ ਪਹਿਲਾਂ ਹੀ ਵਗ ਜਾਂਦੇ ਆ ਹੁਣੀ। ਉਹ ਰੋਟੀ ਵੇਲੇ ਦਾ ਆਪਦਾ ਲਵੇ ਲੱਗ ਜਾਂ ਘਰੇ ਨੂੰ।
ਰੋਟੀ ਵੇਲੇ ਨੂੰ ਆ ਜਾਓ।
ਬਸ ਉਹਨੂੰ ਮਾੜੀ ਜਿਹੀ ਆਵਾਜ਼ ਮਾਰ ਦਿਓ ਤੇ ਮੈਂ ਆਉਣਾਗਾ। ਠੀਕ ਹੈ ਜੀ। ਵਾਹਿਗੁਰੂ। ਕੱਲ੍ਹ ਹਾਂ ਤਾਂ ਹੀ ਨਹੀਂ ਜਾਇਆ ਗਿਆ, ਉਹ ਲੈ ਗਿਆ, ਕਹਿੰਦਾ ਅੱਜ ਕੰਮ ਜਮੀ ਅੜ ਗਿਆ, ਕਹਿੰਦਾ ਦਿਹਾੜੀਏ ਨਹੀਂ ਆਏ। ਹਾਂ। ਵਾਹਿਗੁਰੂ। ਕਈ ਦਿਨਾਂ ਬਾਅਦ ਆਲੇ ਵਿੱਚ ਦੀ ਟੱਪਦੇ ਆ ਇੱਧਰ ਅੱਜ, ਤੇ ਸਾਹਮਣੇ ਦੇਖਦੇ ਆ ਭਾਈ ਕਾਲਾ ਖੜਾ ਗਾ। ਗੱਗੂ, ਖਾ ਲਈ ਰੋਟੀ ਓਏ? ਮੈਨੂੰ ਤਾਂ ਕਹਿੰਦਾ ਖਾਂਦਾ ਨਹੀਂ, ਮੈਂ ਕਿਹਾ ਸੀਗਾ। ਤੇ ਉਹ ਖੜਾ ਸਾਹਮਣੇ ਆਸ਼ਾ, ਤਿਆਰ ਬਰ ਤਿਆਰ, ਬੜ੍ਹਕਾਂ ਮਾਰੀ ਜਾਂਦਾ। ਤੇ ਛੱਤ ਉੱਤੋਂ ਦੀ ਟੱਪਣ ਦਾ ਉੱਧਰ ਇਹੋ ਜਿਹਾ ਸੁਭਾਅ ਪਿਆ ਗਾ, ਤੇ ਇੱਧਰ ਦੀ ਘੱਟ ਹੀ ਉਤਰਦੇ ਆ ਹੁਣ ਅੱਜ। ਖਾਸੇ ਦਿਨਾਂ ਬਾਅਦ ਜਦੋਂ ਦਾ ਮਿਸਤਰੀ ਲੱਗਿਆ ਅੱਜ ਉਤਰਿਆ, ਤੇ ਹਵਾ ਨਾਲ ਸੰਕੇਤ ਦਿੰਦਾ ਹੋਇਆ ਉੱਡ ਕੇ ਪਰ ਪਰਦਾ। ਨਿੱਕੇ ਪਾਣੀ ਬਿਨਾਂ ਨਹੀਂ ਸਰਦਾ। ਤੇ ਰੱਖ ਲਿਆ। ਤੇ ਪਹਿਲਾਂ ਤਾਂ ਡੀਜ਼ਲ ਪਾਣੀ ਚੈੱਕ ਕਰੀਏ ਨੌਜਵਾਨ ਦਾ। ਖੈਰ। ਥੱਲੇ ਹੋਊਗਾ ਕੰਮ ਲਗਭਗ 4.25 ਲੀਟਰ। ਵੈਸੇ ਅੱਜ ਅਸੀਂ ਡੀਜ਼ਲ ਪਾ ਕੇ ਨਹੀਂ ਜਾਂਦੇ, ਇੰਨੇ ਨਾਲ ਹੀ ਚਲਾਵਾਂਗੇ ਕੰਮ। ਤੇ ਇਹ ਤੋਂ ਬਾਅਦ ਆ ਕੇ ਮਤਲਬ ਇਹ ਆਪਦਾ ਡੀਜ਼ਲ ਪਾਣੀ ਦਾ ਹਿਸਾਬ ਕਿਤਾਬ ਕਰ ਦਿਆਂਗੇ ਆਹ ਹਰਾ ਲਿਆਉਣ ਤੋਂ ਬਾਅਦ, ਕਿ ਇਹ ਗੱਗੂ ਕਾ ਡੀਜ਼ਲ ਹੀ ਪਹਿਲਾਂ ਤਾਂ ਚੱਲੀ ਜਾਂਦਾ ਸੀ, ਉਦੋਂ ਦੀ ਮਿਣਾ ਮਣਾਈ ਕਰੀ ਹੋਈ ਸੀ। ਉਹ ਜਿਵੇਂ ਕਹਿੰਦੇ ਹੁੰਦੇ ਯਾਰੀ ਦੋਸਤੀ ਪੱਕੀ, ਖਰਚਾ ਆਪੋ ਆਪਣਾ, ਉਹੇ ਜਿਹੀ ਗੱਲਬਾਤ ਕਰਦੇ ਹੁੰਦੇ ਆਗੇ ਕਿ ਹੁਣ ਅਸੀਂ ਇਹਦੇ 'ਚ ਸਾਂਝਾ ਪਾ ਦਾਂਗੇ, ਮਤਲਬ ਡੀਜ਼ਲ ਤਿੰਨੇ ਘਰ ਆਪਣਾ, ਹੈਪੀ ਕਾ ਤੇ ਆਪਣਾ ਤੇ ਗੱਗੂ ਕਾ ਹਰਾ ਲਿਆਉਂਦੇ ਰਹੇ ਆ, ਇਕੱਠੇ ਹੀ ਧਰ ਲਿਆਉਂਦੇ ਸੀ, ਰੇਹੜੀ ਲੱਦ ਲਿਆਉਂਦੇ ਸੀ ਉੱਤੇ ਪੰਡਾਂ ਧਰ ਕੇ। ਤੇ ਅੱਜ ਇਹਨੂੰ ਐਂ ਲੈ ਕੇ ਜਾਂਦੇ ਆ ਇੰਨੇ ਡੀਜ਼ਲ ਨਾਲ ਹੀ, ਤੇ ਦੇਖਦੇ ਆ ਕੀ ਗੱਲਬਾਤ ਕਰਦਾ ਗਾ। ਵਿੱਚ ਨਵੀਂ ਮਿੱਤਰ ਦਾ ਹੀ ਫੋਨ ਆਈ ਜਾਂਦਾ, ਛੱਤ ਵਾਲੇ ਮਿੱਤਰ ਨੂੰ। ਉਹਨੂੰ ਮੈਂ ਕਿਹਾ ਸੀਗਾ ਬਸ ਤੜਕੇ ਭਾਈ ਮੈਂ ਤਾਂ ਹਰਾ ਚਾਰਾ ਲਿਆ ਕੇ ਪਹਿਲਾਂ ਫੇਰ ਪਹੁੰਚੂ ਤੇਰੇ ਕੋਲੇ। ਤੇ ਹਰਾ ਚਾਰਾ ਲਿਆਉਣ ਨੂੰ ਸਾਨੂੰ ਸਮਾਂ ਕਿੰਨਾ ਹੋ ਗਿਆ ਹੁਣ? ਇਸ ਵਕਤ 9:30 ਵਜੇ ਦਾ ਸਮਾਂ ਹੋ ਗਿਆ। ਇੰਨੇ ਲੇਟ ਹੋ ਗਏ। ਲੇਟ ਕਾਹਤੋਂ ਹੋ ਗਏ? ਤੇ ਮੇਰਾ ਮਿੱਤਰ ਆ ਇਟਲੀ ਤੋਂ ਮਣੀ, ਤੇ ਉਹਦਾ ਟੈਲੀਫੋਨ ਆ ਗਿਆ। ਜਦੋਂ ਉਹਦਾ ਟੈਲੀਫੋਨ ਆ ਜਾਂਦਾ ਤੇ ਉਦੋਂ ਸਾਡੀਆਂ ਗੱਲਾਂ ਬਾਤਾਂ ਬਾਹਲੀਆਂ ਲੰਮੀਆਂ ਹੋ ਜਾਂਦੀਆਂ। ਤੇ ਸਵਾ ਘੰਟਾ ਉਹ ਗੱਲ ਕਰਦੇ ਰਹੇ, ਇੱਕ ਅੱਧਾ ਹੋਰ ਫੋਨ ਆ ਗਿਆ ਉਹਨੇ, ਇੱਕ ਅੱਧਾ ਕੰਮ ਕਾਰ ਕਰਦੇ ਕਰਦੇ ਮਾਤਾ ਕਹਿੰਦੇ ਭਾਈ ਤੁਸੀਂ ਹੁਣ ਪ੍ਰਸ਼ਾਦਾ ਛਕ ਕੇ ਹੀ ਜਾਇਓ। ਤਾਂ ਕਰਕੇ ਹੁਣ ਪ੍ਰਸ਼ਾਦਿਆਂ ਤੇ ਗੱਲ ਪਹੁੰਚ ਗਈ ਸੀ, ਪ੍ਰਸ਼ਾਦਾ ਪਾਣੀ ਹੁਣ ਛਕ ਲਿਆ। ਇੰਨੇ ਗੱਗੂ ਨੌਜਵਾਨ ਕਹਿੰਦਾ ਆ ਜਾ ਚੱਲਦੇ ਆ, ਬਿਨਾਂ ਰੋਟੀ ਤੋਂ ਫਿਰਦਾ ਉਹ, ਪਤਾ ਨਹੀਂ ਚਾਹ ਇੱਕ ਦੋ ਵਾਰੀ ਪੀ ਲਈ ਹੋਊ। ਗੱਗੂ ਇੱਥੇ ਆ ਕੇ ਤੇ ਹੁਣ ਇਹਨੂੰ ਵੇਖਦੇ ਆ ਕੀ ਕਹਿੰਦਾ ਗਾ ਸਟਾਰਟ ਕਰਕੇ। ਵਾਹਿਗੁਰੂ। ਉਹ ਮੰਨ ਗਿਆ ਬਾਬਾ, ਮੰਨ ਗਿਆ। ਬਾਹਰ ਖੜਾ ਸੀ, ਮੈਨੂੰ ਐ ਸੀ ਕਈ ਵਾਰੀ ਠੰਡ ਮੰਨ ਜਾਂਦਾ। ਵਾਹਿਗੁਰੂ ਜੀ।
ਹੋਈ ਜਾਣਗੀਆਂ।
ਉਹਨੂੰ ਬਾਹਰ ਕੱਢ ਦਿਓ, ਠੰਡ ਲੱਗਦੀ ਉਹਨੂੰ।
ਠੰਡ ਤਾਂ ਉਹੀ ਵਾ ਕਾਹੂ ਕਰਦੀ ਐ।
ਹਾਂ, ਇਹ ਕੀ ਆ? ਦਲੀਆ, ਦਲੀਆ ਪੀਂਦਾ ਨੌਜਵਾਨ।
ਇਹ ਤਾਂ ਦਲੀਆ ਡਰਦੇ ਆ ਹੁੰਦਾ।
ਠੀਕ ਹੈ ਜੀ। ਹਾਂਜੀ, ਖੇਤ ਜਾਣਾ।
ਹੁਣ ਮੇਰੇ ਕੋਲੇ ਆਉਂਦਾ ਹੈ ਕਮੀ ਤੈਨੂੰ ਲੱਗਦਾ ਮੈਂ ਤੜਕੇ ਸੰਭਰਾ ਮੇਰੇ ਮਗਰ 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 ਮਗਰ।
ਇਹਨੂੰ ਬੰਨਦੇ ਨਹੀਂ ਹੁੰਦੇ।
ਨਾ ਬੰਨਦੀ ਨੀ ਮੈਂ, ਐਂ ਫਿਰਦਾ ਰਹਿੰਦਾ।
ਚੱਲ ਬਾਅਦ ਫੁੱਲ ਜੂਗਾ ਮਾੜਾ ਜਿਹਾ।
ਆਇਆ ਮਾੜਾ ਮੋਟਾ ਤੁਰ ਹੂੰ।
ਟੋਬੇ ਦੇ ਸੱਜੇ ਪਾਸੇ ਟੋਬੇ ਦੇ ਨਾਲੋਂ ਨਾਲ ਨੀ, ਵਿੱਚ ਚਰਾਂਦਾਂ ਦੇ ਭੇਡਾਂ ਚੋਂ ਚਾਰੇ ਸੀ ਮੇਰਾ ਹਾਲ ਨੀ। ਵਾਹਿਗੁਰੂ। ਓਏ।
ਆਜੋ ਭਾਈ ਸਾਹਿਬ, ਛੱਤ ਤੇ ਜਾਵਾਂਗੇ ਫਿਰ, ਲੇਟ ਹੋ ਗਏ ਪਹਿਲਾਂ ਹੀ। 10:21 ਮਿੰਟਾਂ ਦਾ ਸਮਾਂ ਹੋ ਗਿਆ ਤੇ ਸੁਨੇਹਾ ਆਉਂਦੇ ਆਉਂਦੇ ਖਾਸੇ ਲੇਟ ਹੋ ਗਏ ਨੌਜਵਾਨ। ਹੋ ਉੱਥੋਂ ਤੱਕ ਇਹ ਦੁਬਾਰੇ ਫੁੱਟਿਆ ਹੋਇਆ ਹਰਾ ਕੁਛ ਗੱਗੂ ਕੇ ਵੱਢ ਜੇ ਚ ਖੜਾ ਥੋੜਾ ਜਿਹਾ, ਤੇ ਇਹਨੂੰ ਸਾਰਾ ਅੱਜ ਬਿਲੇ ਲਾ ਕੇ ਜਾਣਾ ਤੇ ਰੇੜੀ ਬੁੱਥ ਕੇ ਲਿਜਾਣੀ ਆ, ਜਮਾਂ ਡੱਕਾ ਨਹੀਂ ਛੱਡਣਾ। ਗੱਗੂ ਕਹਿੰਦਾ ਅੱਜ ਸਾਰਾ ਨਿਬੇੜ ਕੇ ਵਗ ਜਾਂਗੇ ਇੱਥੋਂ ਆ ਵਾਢਾ। ਠੀਕ ਹੈ ਨੌਜਵਾਨ, ਭਰ ਦੇ ਹੰਗਾਰਾ ਯਾਰ, ਐ ਕੋਈ ਜ਼ੁਲਮ ਕਰਦਾਗਾ ਹੈ। ਪੋਲਾ ਜਿਹਾ ਹੰਗਾਰਾ ਭਰਿਆ ਯਾਰ ਗੱਗੂ, ਨਜ਼ਾਰਾ ਨਹੀਂ ਆਇਆ। ਬਸ ਕਰਾਂ ਫਿਰ ਮੈਂ, ਕੱਟ ਦਿਆਂ? ਕੱਟ ਦੇ ਵੀ ਹੌਲੀ ਕਿਤੇ ਨੇ ਆਖਿਆ ਉੱਚੀ ਗਿਆ ਪਹਿਲਾਂ। ਨਹੀਂ ਕਹਿੰਦਾ। ਠੀਕ ਆ, ਮੋਸ਼ਨ ਨਹੀਂ ਠੀਕ ਹੈਗਾ ਨੌਜਵਾਨ ਕਹਿੰਦਾ, ਤੇ ਠੰਡਾ ਚੱਲ ਰਿਹਾ ਕਈ ਦਿਨਾਂ ਦਾ ਸਰੀਰ ਇਹਦਾ ਥੋੜਾ ਜਿਹਾ, ਕੰਡ ਮਾਲਾ ਮਾਹੌਲ ਜਿਹਾ, ਜਿਵੇਂ ਪਹਿਲਾਂ ਵੀ ਦੱਸਿਆ ਇੱਕ ਅੱਧੀ ਵਾਰੀ। ਚੱਲ ਕੋਈ ਨਾ ਗੱਗੂਆ, ਤੈਨੂੰ ਤਕੜਾ ਕਰਦੇ ਆ ਚਾਹ ਪਿਆ ਕੇ ਜਾ ਕੇ। ਤਿੰਨ ਲਾਰਾਂ ਲਾਵਾਂਗੇ ਚੰਗਾ, ਪਹਿਲਾਂ ਮੂਹਰੇ ਜੇ ਰੱਖ ਦੇ ਮੁੜ ਕੇ। Very good. Check, ਉਹ ਆ ਗਈ ਲਾਈਟ ਮੁੜ ਕੇ। ਲੱਦ ਲਈ ਗੱਡੀ ਐਨ ਜਮਾਂ ਨੱਕੋ ਨੱਕ। ਇੱਧਰ ਰਹਿੰਦਾ ਸੀ ਉਹ ਵੱਢ ਚ ਥੋੜਾ ਜਿਹਾ, ਬਾਕੀ ਉਹ ਅੱਧਾ ਕਿੱਲਾ ਵਾਟ ਲੰਮਾ ਤੱਕ ਆਈ ਗੱਲਬਾਤ ਸੀਗੀ, ਇੱਥੋਂ ਤੱਕ ਸੀਗਾ ਉਹ। ਤੇ ਹੈਪੀ ਲਾਈ ਜਾਂਦਾ ਆਪਣੇ ਵਾਲਾ ਕਣਕ ਨੂੰ ਪਾਣੀ। ਅੱਜ ਹਵਾ ਜੀ ਵਾਹਵਾ ਚੱਲਦੀ ਹੈਗੀ ਤੇ ਲਾਈਟ ਦੀ ਭੱਜ ਭਜਾਈ ਜੀ ਵਾਹਵਾ ਹੋਈ ਜਾਂਦੀ ਆ, ਕੱਟ ਜੇ ਲੱਗੀ ਜਾਂਦੇ ਬਿੰਦੇ ਬਿੰਦੇ। ਲੈ ਮੱਲਾ, ਰੱਸੀ ਖਿੱਚ।
ਮੁੜ ਜਾ ਸ਼ਹਿਰ ਦੇ। ਠੀਕ ਆ ਬਈ, ਠੀਕ ਆ। ਤੇ ਚਾਰ ਚੁਫੇਰੇ ਮੰਜਿਆਂ ਬਿਸਤਰਿਆਂ ਵਾਲਾ ਮਾਹੌਲ ਲਗਾਤਾਰ ਦੇਖਣ ਨੂੰ ਮਿਲ ਰਿਹਾ। ਤਕੜੇ ਹੋ, ਲੰਘ ਜਾ। ਸਪੀਡ ਲਿਮਟ ਕਹਿੰਦੇ 45 ਦੀ ਆ ਤੇ ਇੱਧਰ ਸਾਹਮਣੇ ਬੱਜਰੀ ਦੀਆਂ ਭਰੀਆਂ ਖੜੀਆਂ ਟਰਾਲੀਆਂ ਤੇ ਛੱਤ ਦਾ ਮਾਹੌਲ ਜਮਾਂ ਐਨ ਤਿਆਰ ਆ। ਉਹ ਤੇਰੀ ਧੜਕੇ ਬਣਾ ਗਿਆ ਸੀ, ਆਉਂਦਾ ਹੋਇਆ ਝਾਕਿਆ ਹੀ ਨਹੀਂ ਤੂੰ। ਠੀਕ ਹੈ, ਤੇ ਸਾਰਿਆਂ ਨੂੰ ਪਤਾ ਬਈ ਕਿ ਛੱਤ ਦਾ ਸਮਾਂ ਕਿਹੜੇ ਵੇਲੇ, ਉਸ ਸਮੇਂ ਪਹੁੰਚਦੇ ਆ ਸਾਰੇ। ਉਹ ਲੱਗ ਜਾ ਹੁਣ। ਠੀਕ ਹੈ, ਤੇ ਪਹੁੰਚਦੇ ਆ ਵਾਪਸ ਇੱਥੇ ਹੀ। ਹਾਂ, ਉਹ ਤੂੰ ਖੰਭ ਹੀ ਮਾਰੀ ਐ ਕਰ, ਲਾ ਲੈ ਕੋਈ ਕੰਮ ਨੂੰ ਹੱਥ। ਇੱਥੇ ਬੰਦੇ ਹੀ ਬੰਦੇ, ਬੰਦਿਆਂ ਦੀ ਮਾਇਆ। ਉਹ ਕਿਵੇਂ ਚੋਬਰੋ ਛੱਤੂ ਤੇ ਹੱਥਾਂ 'ਚ ਕਹਿੰਦੇ ਚਾਹ ਦੇ ਗਲਾਸ ਤੇ ਐਨ ਜਮਾਂ ਛੱਤ ਪਾਉਣ ਦੀਆਂ ਤਿਆਰੀਆਂ ਨੇ। ਵਧਾਈਆਂ ਭਾਈ ਐਡਵਾਂਸ 'ਚ ਹੀ ਤੁਹਾਨੂੰ। ਹੈਂ, ਮੈਂ ਤਾਂ ਪਹਿਲਾਂ ਆ ਕੇ ਮੁੜ ਗਿਆ, ਇੱਥੇ ਜਮਾਂ ਬੰਦਾ ਹੀ ਨਹੀਂ ਸੀਗਾ। ਚੈੱਕ, ਮੇਰੀ ਉਡੀਕ ਹੋ ਰਹੀ ਸੀ। ਠੀਕ ਹੈ, ਲੋਟਾਂ ਕਿਵੇਂ ਲਾਡੀ? ਲਾਡੀ ਝੱਗਾ ਵੀ ਚਿੱਟਾ ਪਾ ਕੇ ਆਇਆ ਅੱਜ, ਪਰਨਾ ਵੀ ਚਿੱਟਾ। ਲੈ ਬਈ ਕਰਤੀ ਬੋਹਣੀ। ਕੀ ਹਾਲ ਆ ਮਿੱਤਰ? ਠੀਕ ਹੀ ਚਾਹੀਦਾ ਭਾਈ। ਠੀਕ ਹੈ, ਠੀਕ ਹੈ। ਥੱਲੇ ਆ ਜਾ, ਇੱਥੇ ਕੰਮ ਵੱਧ ਆ।
ਆ ਲੈ ਵੰਡ ਲਈਆਂ ਬਾਈ ਡਿਊਟੀਆਂ ਸਾਰਿਆਂ ਨੇ ਤੇ ਸਾਰੇ ਮੋਹ ਪਿਆਰ ਵਾਲੇ ਮਿੱਤਰ ਆਂਢੀ ਗੁਆਂਢੀ ਰਲ ਮਿਲ ਕੇ ਕੰਮ ਕਰਦੇ ਹੈਗੇ ਸਰ। ਹਾਂ ਤਕੜਾ ਹਾਂ ਬਸਣਾ ਦੇ ਕੋਈ ਬੋਲੀ ਬਾਲੀ ਉਹ ਕੁਛ ਨਹੀਂ ਹੁੰਦਾ, ਇੱਕ ਅੱਜ ਆਉਣ ਦੇ।
ਮੈਂ ਜਾਣਦੇ ਨਹੀਂ।
ਜਾਣਦਾ ਨਹੀਂ, ਮਾੜੇ ਓਲੇ ਹੋ ਕੇ ਸਿੱਖਿਆ ਇੱਥੇ ਕਿਸੇ ਤੋਂ ਪੁੱਛ ਕੇ। ਹੈਂ ਹੋਰ ਬੰਦਾ ਭਾਲ ਗਏ। ਵਾਹਿਗੁਰੂ। ਕੀ ਹਾਲ ਆ ਭਾਈ ਚਰਨਾ ਸਿੰਘ ਜੀ? ਲਿਆਓ ਜੀ ਵਾਹਿਗੁਰੂ ਜੀ। Hello hello, mic testing, mic testing. ਆ ਚੱਕੋ ਬਈ, ਟੈਸਟ ਵਾਸਤੇ ਭੇਜਤੀ ਉੱਪਰ ਬੈਂਕੀ ਜੀ ਤੇ ਬਸ ਇਹ ਤੋਂ ਬਾਅਦ ਖੱਦਾ ਹੀ ਪਊਗਾ। ਲੜੋ ਬੀਂਗ ਕਿੱਧਰ ਲਾ ਲਈ ਡਿਊਟੀ ਓਏ? ਹੈਂ ਇਹ ਖਾਣ ਦੇ ਗੱਟਿਆਂ ਵਾਲੀ ਡਿਊਟੀ ਰੋਕੀ ਕਿਸੇ ਨੇ? ਹੈਂ ਮੈਂ ਫਿਰ ਚੱਕ ਲਾਂ ਬੱਠਲ। ਵਾਹਿਗੁਰੂ ਜੀ।
ਬਾਬੇ ਬੱਠਲ ਚੱਕੋ।
ਤਗੜੀ ਸਿਹਤ।
ਹਾਂ ਜਮਾ ਓਕੇ ਜੀ ਜਮਾ।
ਇਹ ਮੈਨੂੰ 10 ਵਜੇ ਫੋਨ ਕਰੀ ਜਾਵੇ, ਕਹਿੰਦਾ ਆ ਜਾ ਸ਼ਹੀਦ ਨੇ ਕੰਮ ਤਿਆਰ ਆ।
ਸਿੱਧਾ 7
ਮੈਂ ਕਿਹਾ ਤਾਂ 2 ਵਜੇ ਤੋਂ ਪਹਿਲਾਂ ਤਿਆਰ ਹੋ ਗਿਆ ਤਾਂ ਮੈਨੂੰ ਕਹਿ ਦੀ। ਮੈਂ ਕਿਹਾ ਹਾਂ 2:30 ਵੱਜਣ ਵਾਲੀ ਆ, 2:18।
2:30 ਵਜੇ ਪਾਉਣ ਲੱਗਾਂਗੇ।
ਲੈ ਬਾਈ ਓਏ, ਲਿਆ ਰੱਖ ਲਈ ਫੌਜ ਗਿਆ। ਠੀਕ ਹੈ ਠੀਕ ਹੈ। ਕਿੰਨੇ ਕਿੰਨੇ ਪਾਉਣੇ ਆ ਦੱਸਿਆ ਇਹਨਾਂ ਨੇ? ਕਿੰਨੇ ਕਿੰਨੇ ਗੇੜੇ ਲਾਉਣੇ ਆ? ਕਿੰਨੇ ਕਿੰਨੇ ਗੇੜੇ ਲਾਉਣੇ ਆ ਮਿਸਤਰੀ ਨੇ ਦੱਸਿਆ ਨਹੀਂ?
ਤਿੰਨ ਤਿੰਨ ਗੇੜੇ ਲਾਉਣੇ ਆ।
ਇੱਕ ਬੰਦੇ ਨੇ
ਨੌ ਬੱਠਲ ਨੇ, ਤਿੰਨ ਬੰਦੇ ਆ।
ਤਿੰਨ ਬੰਦੇ ਹੀ ਆਪਾਂ ਉਰੇ। ਠੀਕ ਆ। ਲਾਡੀ ਕਿੱਧਰ ਆ? ਉਧਰ ਪਾਣੀ ਦੇ ਹੋ ਗਿਆ ਸੌਖੇ ਕੰਮ ਤੇ ਹਨਾ। ਕਿਹੜੀ ਸੁੱਖ ਸੁੱਖ ਗਿਆ ਜਿਹੜੀ ਤੈਨੂੰ ਸੌਖੀ ਜੌਬ ਮਿਲ ਗਈ ਪਾਣੀ ਵਾਲੀ?
ਜ਼ਿੰਦਗੀ 'ਚ ਪਹਿਲੀ ਵਾਰੀ ਮਿਲੀ।
ਕਹਿੰਦਾ ਜ਼ਿੰਦਗੀ 'ਚ ਪਹਿਲੀ ਵਾਰੀ ਸੌਖੇ ਕੰਮ ਤੇ ਲੱਗੇ ਆ। ਤਕੜੇ ਹੋ ਹੋਰ ਸਵੀਟੇ? ਸਤਿ ਸ੍ਰੀ ਅਕਾਲ ਬਾਈ। ਫੌਜ ਗਾ ਲੱਗਦੇ ਜ਼ੋਰ ਅੱਜ ਫੌਜ ਵਾਲਾ ਸਾਰਾ। ਤੰਗ ਨਹੀਂ ਕਰਦੇ ਤੈਨੂੰ?
ਬਸ ਬਸ ਇੱਥੇ ਹੀ ਰੱਖ ਲਾ।
ਚਲੋ ਚਲੋ ਛੇਤੀ ਤੇ ਬਾਰੀ ਆ ਗਈ। ਚੱਕ ਚੱਕ ਆ ਲੈ ਜਾ। ਮੈਂ ਕਿਹਾ ਬੱਠਲ ਕਿੱਧਰ ਗਿਆ? ਥੱਲੇ ਨਾ ਰੱਖਿਆ ਕਰੋ ਬੱਠਲ ਬਾਈ। ਮੈਂ ਗਿਣ ਲਿਆ ਕਰੂੰ ਫੜ ਕੇ ਨਾ।
ਮਸਾਲੇ ਵਾਲੇ ਕਾਹਲ ਕਰ ਜਾਂਦੇ ਆ, ਅਸੀਂ ਆਪਦੇ 10 ਬੱਠਲ ਪੂਰੇ ਕਰ ਦੇਣਾ, ਉਹਨੂੰ ਕਹਿੰਦੇ ਠਹਿਰ ਕੇ ਪਾਇਆ ਕਰੋ। ਲਿਆਈ ਮਈ ਹੋਈ। ਇੱਥੇ ਕੰਮ ਕਹਿੰਦੇ ਵੰਡਵਾਂ ਕਰਨਾਗਾ ਤੇ ਬੰਦੇ ਤਿੰਨ ਲਾ ਦੇ ਥੱਲੇ, ਤਿੰਨ ਤਿੰਨ ਆ ਜਾ ਕਰਨਗੇ। ਕਹਿੰਦੇ ਤੁਹਾਨੂੰ ਉੱਤੇ ਬੰਦੇ ਦੋ ਤਾਂ ਚੜਾ ਤੇ। ਚੱਤੋ ਬੱਠਲ ਮਾਰ ਕੇ ਭਰਿਆ ਕਰ ਬਈ, ਲਾਂਭਾ ਨਾ ਆਵੇ। ਠੀਕ ਹੈ, ਟੀਸੀ ਲਾ ਲਿਆ ਕਰ ਮਾੜੀ। ਚੱਕ ਲਾ ਬਾਈ ਓਏ। ਚੱਲ ਚੱਲ, ਲੈ ਜਾ, ਆ ਗਿਆ ਮੈਂ। ਤੇਰਾ ਤੀਜਾ ਗਾ? ਠੀਕ ਹੈ। ਚੱਲ, ਹਿੰਮਤ ਨਾਲ। ਭੱਜ ਗਿਆ, ਭੱਜ ਗਿਆ। ਉਹ ਡਿੱਗੇਗਾ। ਇੱਥੇ। ਆਇਆ, ਆਇਆ, ਜੀ ਆਇਆਂ ਨੂੰ ਆਖਦੇ ਆ। ਹੁਣ ਕੀ ਰਹਿ ਗਿਆ ਸੀ? ਉਹ ਖਾਣ ਪੀਣ ਵੇਲੇ ਜਵਾਕ ਘਰੇ ਤੋਰਤਾ। ਹਾਂ ਯਾਰ ਤੂੰ ਏ। ਹੋਰ। ਚੰਗਾ। ਆ ਗਿਆ ਓਏ। ਚੱਕ ਲਓ, ਚੱਕ ਲਓ, ਚੱਕ ਲਓ।
ਖਾਣ ਪੀਣ ਵੇਲੇ ਆ ਗਿਆ, ਕਹਿੰਦਾ ਸਟਿੱਪਣੀ ਕੱਸੀ ਸੀ ਉਹ ਤਾਂ।
ਹੋਰ ਐਵੇਂ ਹੀ। ਲੈ ਜਾਓ, ਕੋਈ ਨਾ, ਤੁਹਾਡੀ ਵੀਡੀਓ ਬਣਾ ਦਿੰਦੇ ਆ, ਆਜੋ। ਆਪਣਾ ਇਹ ਤਿੰਨ ਪਾਉਣੇ ਆਪਾਂ, ਤਿੰਨ। ਬੱਲੇ ਚਰਨਿਆ, ਸ਼ਾਬਾਸ਼। ਇੱਥੇ, ਇੱਥੇ। ਜੌਬ ਤਾਂ ਸੋਹਣੀ ਮਿਲੀ ਸੀ, ਹਵਾ ਪੁੱਠੀ ਚੱਲ ਪਈ, ਗੱਲ ਕਰ।
ਨਾਸਾਂ ਭਰ ਗਈਆਂ ਜਮਾਂ।
ਹੋਰ। ਇਧਰੋਂ ਸਮੀੜਾ ਦਾਨ ਰੱਖਿਆ ਹੈਗਾ। ਸ਼ਾਬਾਸ਼।
ਥੱਲੇ ਦੱਬ ਦੇ ਬੱਠਲ ਲੁਕ ਜਾਣਗੇ ਸਾਰੇ। ਚੱਲ ਚੱਲ ਚੱਲ, ਬਾਰੀ ਆ ਗਈ ਦੁਬਾਰੇ। ਕਹਿੰਦੇ ਉਹ ਵੀ ਆ ਗਿਆ ਜਿਹਦਾ ਇੰਤਜ਼ਾਰ ਨਹੀਂ ਹੋ ਰਿਹਾ ਸੀ, ਨਹੀਂ ਹੋ ਰਿਹਾ ਸੀ। ਇਹ ਤਾਂ ਤਿਆਰ ਹੋਇਆ ਫਿਰਦਾ ਉਹ ਗਰਾਊਂਡ ਜਾਣ ਵਾਸਤੇ, ਤੂੰ ਇਹ ਇੱਥੇ ਹੀ ਫਿਰਦਾ।
ਗੋਪੀ ਦਾ ਮੁੰਡਾ ਲੈ ਗਿਆ ਨੰਬਰ ਭਾਈ, ਬੱਠਲ ਲੈ ਗਿਆ ਪਹਿਲਾਂ।
ਹਾਂ, ਪਹਿਲਾ ਨੰਬਰ ਤੇਰਾ ਗਾ, ਆਪਣੇ ਰਹਿ ਗਏ।
ਪਹਿਲਾ ਨੰਬਰ ਇਹਦਾ ਆ ਗਿਆ।
ਚੱਕ ਲਾ, ਆ ਗਿਆ, ਆ ਗਿਆ, ਆ ਗਿਆ। ਚੱਲ ਚੱਲ ਚੱਲ, ਆਏ ਜਾਂਦੇ ਆਪਣੇ ਬੱਠਲ। ਲੋਟ ਆ, ਤੂੰ ਹੀ ਆਇਆ ਕਿ ਕੰਮ ਕਰਾਉਣਾ ਆ? ਠੀਕ ਹੈ। ਵਧਾਈਆਂ ਦੇਣ ਆਇਆ ਉਹਨੂੰ, ਵਧਾਈਆਂ ਦੇ ਦੇ। ਓਏ ਵਧਾਈਆਂ ਦੇਣ ਆਇਆ ਯਾਰ। ਵਧਾਈਆਂ ਬਈ ਓਏ। ਵਿਹਲੇ ਹੋ ਗਏ ਤੁਸੀਂ? ਚੈੱਕ ਅਮਾਂ ਤਾਂ ਭਾਂਡਾ ਜਾ।
ਛੱਤ ਵੀ ਪੈ ਗਈ, ਕਹਿੰਦੇ ਗੋਲੂ ਨੇ ਵੀ ਦਰਸ਼ਨ ਦੇ ਦੇ ਅੱਜ।
ਹੈਂ ਗੋਲੂ ਕਿਵੇਂ ਆ? ਅਰੇ ਗੋਲੂ ਗੰਨੇ ਚੂਪਦਾ ਫਿਰਦਾ।
ਗੰਨੇ ਦਾ ਘੜਾ ਲਈ ਫਿਰਦਾ। ਕਿਹਦੇ ਲੈ ਗੋਲੂ? ਕਿਹਦੇ ਲੈ?
45 ਗੱਟੇ ਪੈ ਗਏ ਨਾ।
ਕਿਹਦੇ ਲੈ ਫਿਰ ਵੀ?
45।
50 ਸੀਗੇ, 45।
ਹਾਂ, 700 ਦਾ ਏਰੀਆ ਸੀਗਾ। ਰਮਨ ਤੰਗ ਤਾਂ ਨਹੀਂ ਕਰਿਆ ਤੈਨੂੰ ਤਾਂ? ਹਾਂ, ਤੂੰ ਤਾਂ ਨਹੀਂ ਤੰਗ ਕਰਿਆ ਇਹਨਾਂ ਨੂੰ? ਠੀਕ ਹੈ। ਚਾਹ ਪਾਣੀ ਤਿਆਰ ਆ ਭਾਈ? ਆ ਜਾਈਏ। ਚਲੋ ਬਈ ਹਮਲਾ। ਆਇਆ ਆਇਆ ਕਾਲੇ, ਲੰਘਿਆ ਲੰਘਿਆ।
ਫੋਟੋ ਖਿੱਚ ਆਪਣੀ ਕਰਾ।
ਫੋਟੋ ਹੀ ਲਾਉਣਾ ਤੇਰੀ, ਫੋਟੋ ਲਾਉਣਾ। ਪਰਨਾ ਪੁਰਨਾ ਤਾਂ ਬੰਨ ਲਾ, ਪਰਨਾ ਬੰਨ ਲਾ ਪਹਿਲਾਂ। ਆਹ ਵੇਖ ਮੈਂ ਵੀ ਬੰਨੇ ਹੋਇਆ। ਹਾਂ, ਆਜੋ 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 ਆਜੋ। ਜੀ ਆਇਆਂ ਨੂੰ ਬਈ, ਪਛਾਣ ਚ ਹੀ ਆਉਣੋਂ ਅੜ ਗਿਆ।
ਤਾਰੀ ਇੱਥੋਂ ਭਰੀ ਸੀ
ਆਇਆ ਆਇਆ, ਇੱਥੋਂ ਭਰੀ ਸੀਗੀ।
ਕਰੋ।
ਹੈਂ ਗੋਲੂ ਦੀ।
ਬਾਹਰ ਵਾਲੇ ਦੇਸ਼ 'ਚ ਭੇਜ ਦੇ।
ਠੀਕ ਹੈ ਤੇਰੀ, ਤੈਨੂੰ ਫੇਰ ਵਧਾਈਆਂ ਭਾਈ, ਛੱਤ ਪਈ ਤੂੰ। ਵਧਾਵੇ ਰੱਬ ਸਾਰਿਆਂ ਨੂੰ ਭਾਈ। ਹੋਰ ਛੱਤ ਪਈ ਆ। ਆਇਆ ਗੋਲੂ।
ਵਾਹਿਗੁਰੂ।
ਹੈ ਡਾਟੇ ਨਹੀਂ ਹੈ ਬਾਈ ਓਏ? ਹਾਂ, ਡਾਟੇ ਹੀ ਹੁੰਦੀਆਂ। ਨਾ ਨਾ ਨਾ, ਹੈਂ, ਉਹ ਦੂਜੀ ਕਿਹੜੀ ਗੱਲ ਆਦਾ ਸੀ? ਇੱਧਰ ਆਖਿਆ ਤੈਨੂੰ ਮੈਂ, ਇੱਧਰ ਥਾਂ ਬੰਨ।
ਜਾਲ ਲਾਤਾ ਜਾਲ।
ਜਾਲ, ਜਾਲ ਵੀ ਚੰਗਾ। ਜਾਲ ਪਾਇਆ ਜਾਲ। ਜਾਲ ਯਾਰ, ਉਹ ਮੈਂ ਤੇ ਘਰੇ ਜਾਲ ਸਾਡੇ ਪਾਸ ਮੈਂ ਕਿਹਾ ਜਾਲ ਜਾਲ ਤੈਨੂੰ ਪੈ ਗਿਆ ਬਹਿ ਬਾਈ ਬਾਈ ਪੈ ਗਿਆ, ਉੱਥੇ ਫਿਰਦਾ ਸੀ, ਦੁੱਧ ਫੜਾਉਣ ਗਿਆ ਸੀ ਤੜਕੀ।
ਚੈੱਕ ਬਈ, ਤੇ 4 ਕੁ ਵਜੇ ਨੂੰ ਕੰਮ ਮੁਕੰਮਲ ਕਰਤਾ। ਡੇਢ ਘੰਟਾ ਲੱਗੇ ਮੰਨੋ, 10 ਕੁ ਮਿੰਟ ਵਿੱਚੋਂ ਬੱਜਰੀ ਲੈਣ ਵਗ ਗਏ ਸੀ ਦੁਬਾਰੇ। ਲਾਡੀ ਆਪਣਾ ਇਹ ਦੋਨਾਂ ਦਾ, ਫਿਰ ਆਪਾਂ ਘਰੇ ਜਾ ਕੇ ਖਾ ਲਾਂਗੇ।
ਆਪਣਾ ਦੋਨਾਂ ਦਾ, ਘਰੇ ਨਾ ਲੈ
ਆਹ ਦੋ ਬੋਤਲਾਂ ਹੀ ਫੜ ਲਾ।
ਮੇਜ਼ ਕੁਰਸੀ।
ਲਓ ਜੀ। ਲਓ ਜੀ। ਸ਼ੁਕਰੀਆ ਖਾਲੀ ਗਲਾਸ ਵਾਸਤੇ। ਦੇਗ ਵੀ ਨਾਲ ਹੀ ਆ ਗਈ ਯਾਰ, ਜਿਆਦਾ ਆ ਨਾ ਪਵੇ। ਮੈਂ ਖਾਣ ਵਾਲੀ ਚੀਜ਼ ਤਾਂ ਉਹੀ ਸੀ ਯਾਰ। ਚੱਲ ਭਰ ਦੇ ਕਰਾਂ, ਦੇਖਦੇ ਆਂ, ਥੱਲੇ ਰੱਖ ਦਿਆਂਗੇ। ਵਾਹਿਗੁਰੂ। ਆਓ। ਓਏ ਆ ਚੱਕ ਲੈ, ਗਲਾਸ ਭਰਿਆ ਪਿਆ ਇੱਧਰ। ਪੀਂਦਾ ਨਹੀਂ ਮੈਂ। ਵਾਹਿਗੁਰੂ। ਕੀ ਹੋ ਗਿਆ?
ਇੰਨਾ ਕੱਖ ਮਰੇ ਨਹੀਂ ਲੋਕ, ਮਰੇ ਨਹੀਂ ਕੱਖ, ਪਤਾ ਨਹੀਂ ਕੀ ਕਰਕੇ ਕੀ ਨਾ। ਹੈਂ? ਫਿਰ ਨਹੀਂ ਕੰਮ ਮੈਂ ਤੇਰੇ ਕਰਦਾ ਹਾਂ।
ਠੰਡੇ ਵੀ ਘੁੱਟ ਪੀਨੇ ਹੁਣ ਕੀ ਹੈ।
ਰੁਪਿਆ ਵੀ ਜਮੇ ਨਹੀਂ ਕੀਤਾ, ਜਮੇ ਨਹੀਂ ਹੋਏ, ਮਰੇ ਨਹੀਂ ਕੱਖ, ਉਹ ਕਹਿੰਦੇ ਹੁੰਦੇ ਤੋਂ। ਅਰੇ ਕਹਿੰਦਾ ਐਡਾ ਐਡਾ ਕੱਖ ਹੈ, ਕਣਕ ਚ ਕਿਵੇਂ ਕਣਕ ਹੋਊਗੀ? ਉਹ ਕੋਲੇ ਗਵਾਂਢੀ ਨਹੀਂ ਹਟਦੇ ਸਿੱਟਣੋਂ।
ਲਿਆਓ ਜੀ, ਸ਼ੁਕਰੀਆ, ਮਿਹਰਬਾਨੀ। ਹੈਂ? ਇਹ ਨਹੀਂ, ਨਹੀਂ, ਇਹਦਾ ਦੇਖੋ ਹੱਥ ਜਿਨ੍ਹਾਂ ਦੇ।
ਚੱਲ ਚੱਲ ਗਏ, ਪਰ ਖੋਆ ਕਿਹੜਾ ਕਹਿੰਦੇ।
ਸਕੂਲ ਚ ਨਹੀਂ ਗਿਆ ਗੋਲੂ ਇਹ? ਹੈਂ?
ਜਾਣ ਨਹੀਂ ਦੇ ਲੱਕੜਾ।
ਸਕੂਲ ਚ ਚੱਲ, ਟੂਰਨਾਮੈਂਟ ਬੜਾ ਤਗੜਾ, ਵਾਲੀਬਾਲ ਦੇ ਮੈਚ ਨੇ ਬਾਹਲੇ ਵਧੀਆ।
ਉਹ ਕੋਈ ਨਹੀਂ ਕੁਝ ਕਹਿੰਦਾ, ਇਹਨਾਂ ਨਾਲ ਵਗ ਜੀ, ਇਹਨਾਂ ਦਾ ਮੈਚ ਆ ਹੁਣ।
ਆਇਆ ਤੈਨੂੰ ਟੂਰਨਾਮੈਂਟ ਦਿਖਾ ਕੇ ਲਿਆਵਾਂ।
ਉਹ ਆਖੂ ਤੂੰ ਕਿੱਧਰ ਮਰ ਗਿਆ, ਮੈਨੂੰ ਉੱਥੋਂ।
ਚੰਗਾ ਨਾ ਵੀ ਫਿਰ ਵਧਾਈਆਂ ਤੈਨੂੰ ਗੋਡੇ ਗੋਡੇ। ਸਾਧੂ ਚੱਲਦੇ ਭਲੇ, ਨਗਰੀ ਬਸਦੀ ਭਲੀ। ਚਾਚਾ ਉਤਰਿਆ ਉਹ ਭਾਈ ਥੱਲੇ, ਖੇਸ ਖੂਸ ਚੱਕੀ ਖੜੇ ਆ ਇਹ। ਥੋੜਾ ਰਹਿ ਗਿਆ ਕੰਮ। ਠੀਕ ਆ, ਖੇਸ ਖੂਸ ਤਿਆਰ ਕਰਾਂ, ਮਿਸਤਰੀ ਉਤਰਦਾ ਗਾ।
ਕੋਈ ਗੱਲ ਨਹੀਂ।
ਚੰਗਾ। ਚੱਲ ਧੰਨਵਾਦ ਬਾਈ ਤੁਹਾਡਾ ਵੀ। ਤੇ ਖੈਰ ਸੋਹਣਾ ਬਣ ਗਿਆ ਪ੍ਰੋਗਰਾਮ ਬਾਈ ਸਾਰਾ, ਰੰਗ ਭਾਗ ਲਾਈ ਰੱਖੇ ਰੱਬ। ਤੇ ਇੱਧਰਲਾ ਆਹ ਸਿਸਟਮ ਮੱਝਾਂ ਵਾਸਤੇ ਓਨਾ ਚਿਰ ਕਰਿਆ ਹੋਇਆ ਹੈਗਾ, ਜਿੰਨਾ ਚਿਰ ਭੰਨ ਤੋੜ ਕਰਤੀ ਸੀ ਇੱਧਰ। ਮੋਟੂ ਤੂੰ ਮੰਗ ਰਹੀ ਹੈਗਾ ਬਾਈ ਯਾਰ, ਹੈਂ?
ਛੱਡ ਕੇ ਆਵਾਂਗੇ? ਆ ਜਾ।
ਛੱਡਿਆ ਚੱਲ ਇੰਜਣ ਨੂੰ।
ਹੈਲੋ।
ਚਾਚਾ, ਉਹ ਤਾਂ ਖੇਸ ਚੱਕੀ ਖੜੇ ਆ, ਉਹ ਕਹਿੰਦੇ ਭਾਰ ਲੱਗੀ ਜਾਂਦਾ, ਛੇਤੀ ਉਤਾਰੋ ਮਿਸਤਰੀਆਂ ਨੂੰ।
ਕੁੜਤੇ ਪਜਾਮੇ ਕੱਲ੍ਹ ਤਾਂ ਲੋਈ ਆਖੀ ਜਾਂਦਾ ਸੀ ਚਾਚਾ ਯਾਰ। ਹੈਂ? ਉਹ ਬਸ ਤੂੰ ਲੋਈ ਖੇਸ ਹੀ ਸਮਝ ਲੈ, ਇੱਕੋ ਗੱਲ ਆ। ਉਹ ਬਾਈ ਕੁੜਤਾ ਪਜਾਮਾ ਕੱਢ ਲਓ, ਇਹਦਾ ਮੁੱਕਰ ਗਿਆ ਮਿਸਤਰੀ। ਨਾ ਹੁਣ ਨਹੀਂ, ਬਸ ਲੋਈ ਇਹਨਾਂ ਨੂੰ।
ਹੁਣ ਛੱਤ ਪਾਤੀ ਆਪਾਂ।
ਠੀਕ ਆ, 1.5 ਘੰਟਾ ਲੱਗਿਆ ਸਹੀ।
ਛੱਤ ਪਾਤੀ ਤੇ ਚੱਲੀਏ।
700 ਏਰੀਆ ਸੀ ਭਾਈ, ਤੇ ਵਧਾਈਆਂ ਮਿਸਤਰੀ ਨੂੰ ਵੀ। ਠੀਕ ਆ, ਚੰਗਾ। ਚਲ ਆ ਲੈ ਗੰਨਾ ਲੈ ਗੋਲੂ ਵਾਲਾ। ਵਾਹਿਗੁਰੂ। ਹਾਂ। ਸਹਿਜ ਆਇਓ ਪੁੱਤਰ, ਦੇਗ ਖਾ ਲਓ। ਲਓ ਮਾਈ, ਸਤਿ ਸ੍ਰੀ ਅਕਾਲ ਮਾਈ।
ਸਤਿ ਸ੍ਰੀ ਅਕਾਲ ਭਾਈ। ਹਾਂ। ਧੰਨਵਾਦ ਤੁਹਾਡੇ। ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ।
ਕੋਈ ਨਾ, ਹਾਂ।
ਕਮੈਂਟ ਜ਼ਰੂਰ ਭੇਜਿਆ ਕਰੋ ਗੁਰ ਨੂੰ ਕਿਸੇ ਨਾ ਕਿਸੇ ਰਕਮ ਦਾ। ਫੇਸਬੁੱਕ ਤੇ ਦੇਖਦੇ ਫੋਲੋ ਕਰੋ, ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ। ਬਾਏ ਬੇਟਾ, ਤੁਹਾਨੂੰ
ਸਾਰਿਆਂ ਨੂੰ। ਤੇ ਗੋਭੀ ਦੀ ਸਬਜ਼ੀ ਖਾ ਲਓ।
ਗੋਭੀ ਤੇ ਮਟਰ ਦਾਲ ਬਣੀ ਜਾਂਦੀ ਹੈ ਸਬਜ਼ੀ ਤੇਰਾ।
ਠੀਕ ਹੈ ਜੀ।